ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਜੋ ਹਾਲਾਤ ਨੇ ਪਿੰਡ ਰਾਏਪੁਰ ਅਰਾਈਆਂ, ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ, ਤੇ ਸਾਡੇ ਨਾ ਵੀਰ ਆਏ ਨੇ ਪਿੰਡ ਰਾਮਗੜ੍ਹ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਤੋਂ, ਕਿਉਂਕਿ ਬਾਈ ਹੋਰੀਂ ਨਾ 100 ਕੁਇੰਟਲ ਦੇ ਲਗਭਗ ਅਚਾਰ ਲੈ ਕੇ ਆਏ ਨੇ ਸਾਡੇ ਕੋਲ। ਤੇ ਮੈਂ ਬਾਈ ਦਾ ਇੰਨੀ ਦੂਰੋਂ ਆਉਣ ਤੇ ਧੰਨਵਾਦ ਕਰਦਾ, ਕਿਉਂਕਿ ਇਹ ਜੋ ਕੁਝ ਕਰਾ ਰਿਹਾ ਪ੍ਰਮਾਤਮਾ ਕਰਾ ਰਿਹਾ ਬਾਈ, ਇਹ ਨਾ ਮੈਂ ਕਰ ਰਿਹਾ, ਨਾ ਤੂੰ ਕਰ ਰਿਹਾ, ਕਿਉਂਕਿ ਇੰਨੇ ਔਖੇ ਸਮੇਂ ਦੇ ਵਿੱਚ ਜੇ ਕੋਈ ਬਾਂਹ ਫੜ ਰਿਹਾ, ਉਹ ਆਪਣਾ ਭੈਣ ਭਰਾ ਹੀ ਫੜ ਰਿਹਾ ਪਿਆ, ਕਿਉਂਕਿ ਦੂਜਾ ਤੇ ਕੋਈ ਫੜ ਨਹੀਂ ਸਕਦਾ। ਜਿੱਦਾਂ ਕਹੀਏ, ਦਰਦ ਵੀ ਉਹਨੂੰ ਆਉਂਦਾ ਜਿਹੜਾ ਆਪਣਾ ਹੈ। ਤੇ ਮੈਂ ਉਹ ਫੇਰ ਵੀਰ ਆਪਣੇ ਸੁਖਜਿੰਦਰ ਲੋਪੋ ਦਾ ਧੰਨਵਾਦ ਕਰਦਾ, ਬਾਰ-ਬਾਰ ਕਰਦਾ, ਕਿਉਂਕਿ ਮੇਰਾ ਹੱਕ ਹੈ ਕਰਨਾ, ਕਿਉਂਕਿ ਬਾਈ ਹੋਰੀਂ, ਬਾਈ ਦੀ ਵੀਡੀਓ ਦੇਖ ਕੇ ਬਰਨਾਲਾ, ਮੋਗਾ, ਪਤਾ ਨਹੀਂ ਬਠਿੰਡਾ ਡਿਸਟ੍ਰਿਕਟ, ਜ਼ਿਲ੍ਹਾ ਲੁਧਿਆਣਾ, ਧੂਰੀ, ਮਾਨਸਾ, ਹਰ ਤਰ੍ਹਾਂ ਤੋਂ ਫੋਨ ਆ ਰਹੇ ਨੇ, ਹਰ ਤਰ੍ਹਾਂ ਦੀ ਸੇਵਾ ਵੀ ਆ ਰਹੀ ਹੈ। ਕਿਉਂਕਿ ਮੇਰੇ ਅਲਫਾਜ਼ ਜਿਹੜੇ ਛੋਟੇ ਪੈ ਸਕਦੇ ਨੇ, ਪਰ ਮੇਰੀ ਹਿੰਮਤ, ਮੇਰੀ ਉਸ ਵਾਹਿਗੁਰੂ ਅੱਗੇ ਅਰਦਾਸ, ਉਹ ਚੜ੍ਹਦੀ ਕਲਾ ਦੇ ਵਿੱਚ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਾਈ ਹੋਰਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਜਦੋਂ ਤੁਸੀਂ ਏਡੀ ਦੂਰੋਂ ਟਰੈਕਟਰ ਰੈਲੀ ਤੇ ਚੱਲ ਕੇ ਆਉਂਦੇ, ਸਾਨੂੰ ਪਤਾ ਕਿ ਉਹ ਕਿੰਨਾ ਸਮਾਂ ਲੱਗਦਾ ਤੇ ਸਵੇਰ ਦੇ ਤੁਰੇ। ਤੇ ਮੈਂ ਇੱਕ ਬਾਈਆਂ ਕੋ, ਮੈਨੂੰ ਬੜਾ ਛੋਟਾ ਮਹਿਸੂਸ ਹੋਇਆ, ਬਾਈ ਹੋਰੀਂ ਪ੍ਰਸ਼ਾਦਾ ਵੀ ਆਪਣਾ ਲੈ ਕੇ ਆਏ ਨੇ, ਰਸਤੇ 'ਚ ਛਕ ਕੇ ਵੀ ਆਏ ਨੇ, ਸਾਡੇ ਕੋਲ ਸੇਵਾ ਨਹੀਂ ਲਈ ਮੌਕਾ। ਤੇ ਮੈਂ ਇਹਨਾਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗਰੀਬ ਸਿੰਘ ਜੀ ਧੰਨਵਾਦ ਕਰਨਗੇ।
ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨ ਤੇ ਵਿਸ਼ੇਸ਼ ਤੌਰ ਤੇ ਜਿਹੜਾ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਪਿੰਡ ਰਾਮਗੜ੍ਹ। ਦੇਖੋ, ਜਿੰਨੀ ਸੇਵਾ ਇਹਨਾਂ ਦੀ ਇਸ ਮੁਸੀਬਤ ਦੀ ਘੜੀ 'ਚ, ਇਹ ਤੇ ਜਿਹੜਾ ਕੋਈ ਵੀ ਗੁਰਸਿੱਖ ਹੈ ਨਾ, ਆਂਢ ਗੁਆਂਢ ਹੈ ਜਾਂ ਪੰਜਾਬ ਜਾਂ ਦੇਸ਼ ਦੇ ਰਹਿਣ ਵਾਲਾ, ਉਦਾਂ ਹੀ ਖਲੋ ਜਾਏ ਨਾ ਦੁੱਖ ਦੀ ਘੜੀ 'ਚ, ਤੇ ਬੰਦੇ ਦਾ ਦੁੱਗਣਾ ਹੋ ਜਾਂਦਾ। ਆਹ ਵੇਖ ਲਓ, ਪਾਣੀ ਫਿਰ ਚੜ੍ਹ ਰਿਹਾ। ਇਸੇ ਮੁਸੀਬਤ ਦੇ ਵਿੱਚ ਸਵੇਰ ਦੇ ਚੱਲੇ 2-2, 3-3, 4-400 ਕਿਲੋਮੀਟਰ ਤੋਂ, ਬਰਨਾਲੇ ਤੋਂ, ਮੋਗੇ ਤੋਂ, ਇੱਧਰ ਸਾਰਿਆਂ ਇਲਾਕਿਆਂ ਤੋਂ ਸਾਡੇ ਨਗਰ ਦੇ ਵਿੱਚ ਪਹੁੰਚ ਰਹੇ ਨੇ ਤੇ ਬਹੁਤ ਧੰਨਵਾਦ ਹੈ। ਔਰ ਵੇਖੋ, ਮਿਲਟਰੀ ਵਾਂਗੂ ਉਹ ਆਪਣਾ ਰਾਸ਼ਨ ਲੈ ਕੇ, ਆਪਣਾ ਰੋਟੀ ਪਾਣੀ ਨਾਲ ਲੈ ਕੇ ਆਏ ਨੇ। ਕਿੱਡੀ ਵੱਡੀ ਗੱਲ ਹੈ। ਸਾਡਾ ਤੇ ਜਿਹੜਾ ਇਹ ਸਹਿਯੋਗ ਦੇ ਰਹੇ ਨਾ, ਸੱਚ ਜਾਣਿਓ, ਏਡਾ ਏਡਾ ਬੰਡਲ ਚੌਂ ਚੌਂ ਪੰਜਾਂ ਪੰਜਾਂ ਬੰਦਿਆਂ ਕੋਲੋਂ ਨਹੀਂ ਉਤਰਦਾ ਪਿਆ। ਕਿੱਡੀ ਵੱਡੀ ਕੁਰਬਾਨੀ, ਉੱਥੋਂ ਚੱਲ ਕੇ ਉਹ ਆਏ ਨੇ। ਅਸੀਂ ਤੇ ਇਹਨਾਂ ਦਾ ਲੇਖਾ ਹੀ ਨਹੀਂ ਦੇ ਸਕਦੇ। ਇਹ ਗੁਰੂ ਮਹਾਰਾਜ ਦੀ ਕਿਰਪਾ ਹੈ। ਇਹ 20 ਰੁਪਈਏ ਦਾ ਲੰਗਰ ਜਿਹੜੀ ਸਿੱਖ ਕੌਮ ਦੇ ਹਿੱਸੇ ਆਇਆ ਨਾ, ਉਹ ਅੱਜ ਤੁਸੀਂ ਆਪ ਸਾਕਾਰ ਵੇਖ ਲਿਆ। ਸਰਕਾਰਾਂ ਤੇ ਛੱਡੋ, ਆਪਸੀ ਪਿਆਰ, ਆਪਸੀ ਜਥੇਬੰਦੀਆਂ, ਸਾਰੇ ਭਰਾਪਰੀ ਤੌਰ ਤੇ ਲੱਗੇ ਨੇ, ਕਿਸੇ ਕਿਸਮ ਦੀ ਕੋਈ ਕਮੀ ਨਹੀਂ। ਜੇ ਕਮੀ ਹੈ ਤੇ ਸਾਨੂੰ ਸੋਚ ਦੀ ਕਮੀ ਹੈ।
ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਰਨਾਲਾ ਇਲਾਕਾ ਸਾਡਾ ਆਪਣਾ ਇਲਾਕਾ ਹੈ। ਅਸੀਂ ਇਲੈਕਸ਼ਨ 'ਚ ਵੀ ਉੱਥੇ ਘੁੰਮਦੇ ਰਹੇ ਹਾਂ, ਜਾਂਦੇ ਰਹੇ ਹਾਂ। ਗਿੱਦੜਬਾਹਾ, ਇਹ ਜਿੰਨੇ ਵੀ ਮੌੜ ਮੰਡੀ, ਮੋਗਾ, ਫਰੀਦਕੋਟ, ਇਹ ਸਾਰਾ ਇਲਾਕਾ ਤੇ ਬਹੁਤ ਇੰਨੀ ਬਾਰਿਸ਼ ਦੇ ਵਿੱਚ ਦੇਖੋ, ਜਦੋਂ ਟੈਂਟ ਟੁੰਟ ਵੀ ਉਖੜ ਗਿਆ ਸੀ, ਮੈਂ ਤੇ ਰੋਮੀ ਨਾਲ ਬਾਜਵੇ ਨਾਲ ਗੱਲ ਕਰਦਾ ਪਿਆ, ਇੱਥੇ ਪੱਕਾ ਜੁਗਾੜ ਸਮੂਹ ਨੂੰ ਕਹਿ ਦਿੱਤਾ, ਇੱਥੇ ਪੱਕਾ ਜੁਗਾੜ ਬਣਾਓ, ਆਉਣ ਜਾਣ। ਦੇਖੋ, ਕਈ ਵਾਰੀ ਏਦਾਂ ਹੁੰਦਾ ਹੈ, ਲੰਗਰ ਜਦੋਂ ਲੱਗਾ ਨਾ, ਆਪਣੇ ਬੰਦੇ ਵਰਤਾਉਣ ਵਾਲੇ ਹੁੰਦੇ ਨੇ, ਆਪਣੇ ਮੂੰਹ 'ਚ ਨਹੀਂ ਉਹ ਪਾਉਂਦੇ। ਆਏ ਗਏ ਘਰਾਂ ਦੇ ਵਿੱਚ ਮਹਿਮਾਨ ਆ ਗਿਆ, ਯਾਰ ਜੇ ਆਪ ਹੀ ਆਪਾਂ ਖਾ ਲਾਂਗੇ ਤੇ ਉਹਦੇ ਤੇ ਮੈਸੇਜ ਭੈੜਾ ਜਾਂਦਾ। ਬਾਕੀ ਕਮੀ ਕੋਈ ਨਹੀਂ, ਬਿਸਕੁਟ ਕੀ, ਚਾਵਾਂ ਕੀ, ਐ ਲੱਦੇ ਪਏ ਨੇ। ਇੱਕ ਦੋ ਨਵੀਆਂ ਥਰਮੋਸਾਂ ਭਰ ਕੇ ਗੱਡੀ, ਰੋਮੀ ਨੇ ਮੈਨੂੰ ਦੱਸਿਆ, ਉੱਥੇ ਅਸੀਂ ਖੜ੍ਹੇ ਸੀ, ਉਹ ਵੀ ਤਿਆਰ ਯਾਰ, ਸਮੱਗਰੀ ਦੀ ਤੇ ਕਮੀ ਕੋਈ ਨਹੀਂ। ਤੇ ਸਤਿਗੁਰ ਕਿਰਪਾ ਕਰਨ, ਹੇ ਵਾਹਿਗੁਰੂ ਅਕਾਲ ਪੁਰਖ, ਹੁਣ ਰਹਿਮ ਕਰ ਪੰਜਾਬ ਤੇ। ਪੰਜਾਬ ਦਾ ਇਮਤਿਹਾਨ ਬੜਾ ਲਿਆ, ਪਰ ਇਹ ਸੂਰਬੀਰ ਬਹਾਦਰ ਰੁਕੇ ਨਹੀਂ। ਤੁਹਾਡੇ ਸਹਿਯੋਗ ਦੇ ਨਾਲ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਇਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਪ੍ਰਧਾਨ ਹਰਜਿੰਦਰ ਸਿੰਘ ਦਾ, ਸਾਰੀਆਂ ਸੰਗਤਾਂ ਦਾ, ਭਗਵਾਨ ਸਿੰਘ ਦਾ, ਗੁਰਮੀਤ ਸਿੰਘ।